ਸੰਦੀਪ ਸਿੰਘ ਹੈ ਜੀ, ਮੇਰਾ ਪਿੰਡ ਭਗਤ ਭਾਈ ਹੈ ਜੀ ਤੇ ਮੈਂ ਇੱਥੇ ਬਠਿੰਡੇ ਬੱਚਿਆਂ ਨੂੰ ਲੈ ਕੇ ਆਉਣਾ ਡੇਲੀ। ਮੈਂ ਇੱਥੇ ਖੜਾ ਸੀਗਾ ਤੇ ਬਾਈਕ ਇੰਨੀ ਕੁ ਸਪੀਡ ਤੇ ਸੀਗੀ ਵੀ ਜਾਣੀ ਕਿ ਗੱਡੀ ਵਾਲਾ ਮੋੜਨ ਲੱਗਾ, ਉਹਦੇ ਵਿੱਚ ਮਾਰੀ ਜੋ ਤੇ ਕੰਟਰੋਲ ਨਹੀਂ ਹੋਈ ਜੀ ਬਾਈਕ। ਵੀ ਬੇਨਤੀ ਇਹ ਹੈ ਜੀ, ਇੱਥੇ ਇਸ ਰੋਡ ਤੇ ਘੱਟੋ ਘੱਟ ਸਪੀਡ ਬ੍ਰੇਕਰ ਜ਼ਰੂਰ ਹੋਣੇ ਚਾਹੀਦੇ ਆ ਜਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਤੇ ਬੱਚੇ ਆਪਦੇ ਆਰਾਮ ਨਾਲ ਜਾ ਸਕਣ ਜੀ।
ਮੇਰਾ ਨਾਮ ਹੈ ਜੀ ਸੁਖਦੇਵ ਸਿੰਘ ਬਾਈਆ।
ਹਾਂਜੀ ਸਰ।
ਅਸੀਂ ਇਸੇ ਗਲੀ ਦੇ ਵਿੱਚ, 20 ਨੰਬਰ ਗਲੀ ਦੇ ਵਿੱਚ ਰਹਿਣ ਵਾਲੇ ਹਾਂ। ਅਸੀਂ ਤਕਰੀਬਨ 12 ਵਜੇ ਦੇ ਕਰੀਬ ਅਸੀਂ ਉਧਰ ਸਾਹਮਣੇ ਪਰਲੀ ਸਾਈਡ ਦੇ ਉੱਤੇ ਖੜੇ ਸੀਗੇ, ਤਾਂ ਕਾਰ ਜਿਹੜੀ ਆਰਾਮ ਨਾਲ ਜਾਈ ਜਾਂਦੀ ਸੀ ਤੇ ਮੋਟਰਸਾਈਕਲ ਆਇਆ ਸੀ, 100 ਤੋਂ ਉੱਤੇ ਦੀ ਸਪੀਡ ਸੀ, ਯਾਨੀ ਕਿ ਉਮਰ ਹੋਊਗੀ ਮੁੰਡੇ ਦੀ ਤਕਰੀਬਨ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਆ, ਬਾਕੀ ਤਾਂ ਆਧਾਰ ਕਾਰਡ ਤੋਂ ਪਤਾ ਲੱਗੂ, ਮੈਂ ਕਿਹਾ 14 ਕੁ ਸਾਲ ਦਾ ਮੁੰਡਾ। ਉਦੋਂ ਮੋਟਰਸਾਈਕਲ ਇੰਨੀ ਸਪੀਡ ਤੇ ਸੀ, ਉਹਨੂੰ ਕੰਟਰੋਲ ਹੀ ਨਹੀਂ ਹੋਇਆ। ਨਾ ਤਾਂ ਉਹਦੇ ਕੋਲੇ ਮੇਰੇ ਹਿਸਾਬ ਨਾਲ ਕੋਈ ਲਾਇਸੈਂਸ ਹੋਊਗਾ, ਇਹ ਵੀ ਨਹੀਂ ਹੈਗਾ ਮੋਟਰਸਾਈਕਲ ਵੀ ਕੋਈ ਮੰਗਿਆ ਹੋਵੇ ਜਾਂ ਕਿਹਦਾ ਹੋਵੇ। ਇਹ ਨੰਬਰ ਤੋਂ ਪਤਾ ਦੱਸਦੇ ਆ, ਇਹ ਜਿਹੜੇ ਮੁੰਡੇ ਆ ਇਹ ਦੱਸਦੇ ਆ ਵੀ ਇਹ ਜਲੰਧਰ ਦਾ ਨੰਬਰ ਹੈ। ਤੇ ਇਹ ਇੰਨੀ ਸਪੀਡ ਨਾਲ ਸੀਗਾ ਕਿ ਸਪੀਡ ਕੰਟਰੋਲ ਤੋਂ ਬਾਹਰ ਸੀਗੀ, ਉਹ ਤੋਂ ਕੰਟਰੋਲ ਨਹੀਂ ਹੋਇਆ, ਠੀਕ ਹੈ। ਤੇ ਨਾ ਹੀ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੇਰੀ ਸੋਚ ਹੈ, ਮੈਨੂੰ ਲੱਗਦਾ ਉਹ ਗੱਡੀ ਵਾਲੇ ਨੂੰ ਵੀ ਨਹੀਂ ਪਤਾ ਲੱਗਿਆ ਵੀ ਮਤਲਬ ਮੋਟਰਸਾਈਕਲ ਆ ਰਿਹਾ ਇੰਨੀ ਸਪੀਡ ਦੇ ਉੱਤੇ। ਇਹ ਹਾਲਾਤ ਆ ਇੱਥੇ ਇਹ ਸੜਕ ਦੇ ਉੱਤੇ ਜੀ। ਪਹਿਲਾਂ ਵੀ ਕਾਫੀ ਐਕਸੀਡੈਂਟ ਹੋ ਗਏ, ਬਹੁਤ ਵਾਰੀ ਪ੍ਰਸ਼ਾਸਨ ਨੂੰ ਵੀ ਕਿਹਾ ਹੈ, ਨਗਰ ਨਿਗਮ ਨੂੰ ਵੀ ਕਿਹਾ। ਸ਼ਾਮ ਨੂੰ ਕੀ ਹੁੰਦਾ, ਸ਼ਾਮ ਨੂੰ ਇੱਥੇ ਆ ਕੇ ਰੌਣਕ ਮੇਲਾ ਦੇਖਣਾ, ਜਿਵੇਂ ਜੀਬੀ ਰੋਡ ਦਿੱਲੀ ਹੈ ਨਾ ਜੀ, ਉਹ ਇੱਥੇ ਹਾਲ ਹੈ ਇਸ ਰੋਡ ਦਾ, ਜੁਝਾਰ ਸਿੰਘ ਨਗਰ ਦਾ, 100 ਫੁੱਟੀ ਰੋਡ ਦਾ। ਇੱਥੇ ਬੁਲਟਾਂ ਵਾਲੇ ਪਟਾਕੇ, ਪਟਾਕੇ ਤੇ ਪਟਾਕੇ, ਕੋਈ ਇੱਥੇ ਪੁਲਿਸ ਕੰਮ ਨਹੀਂ ਕਰਦੀ। ਹੋ ਠੀਕ ਹੋਵੇ, ਪਰ ਇਸ ਮੋਟਰਸਾਈਕਲ ਵਾਲੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪੁਲਿਸ ਦੀ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਪੱਤਰਕਾਰ ਵੀ ਬੈਠ ਲਈਏ, ਸਾਡੇ ਕੋਲੇ ਵੀ ਵੀਡੀਓ ਬਣਾ ਲਈਆਂ, ਅਸੀਂ ਸਾਰਾ ਕੁਝ ਰਿਕਾਰਡ ਵੀ ਰੱਖਾਂਗੇ ਸਾਂਭ ਕੇ। ਅਸੀਂ ਨਾ ਪੁਲਿਸ ਦੇ ਖਿਲਾਫ ਹੀ ਇਹ ਕਾਰਵਾਈ ਦਾ ਆਰੰਭਾਂਗੇ ਵੀ ਦੱਸੋ ਤੁਸੀਂ ਕੀਤਾ ਕੀ ਹੈ।
ਸ਼ਹਿਰ ਦੇ ਵਿੱਚ ਕਿੰਨੇ ਕੁ ਆਪਣੇ ਅੰਡਰ ਏਜ ਉੱਤੇ ਕਾਰਵਾਈ ਕਰ ਰਹੀ ਹੈ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਖਾਨਾ ਪੂਰਤੀ ਹੈ। ਕੀ ਕਹਿਣਾ ਵੀ ਮਤਲਬ ਜੇ ਇਹਨਾਂ ਨੇ 100 ਫੜਿਆ ਹੋਵੇ ਤੇ 10 ਤੇ ਕਰ ਦੇਣ। ਹੁਣ ਮੇਰੀ ਗੱਲ ਸੁਣ, ਸਾਡੇ ਵਰਗੇ ਲੋਕਾਂ ਦਾ ਕੀ ਕਸੂਰ ਹੈ? ਸਾਡੇ ਮੋਟਰਸਾਈਕਲ ਦਾ ਇੰਸ਼ੋਰੈਂਸ ਦੇਖ ਲਓ ਪੂਰਾ ਹੈ, ਸਾਡੀਆਂ ਗੱਡੀਆਂ ਦੇ ਪੂਰੇ ਹੈ। ਹੁਣ ਆਹ ਗੱਡੀ ਵਾਲੇ ਦਾ ਵੀ ਸਾਰਾ ਕੁਝ ਪੂਰਾ ਹੈ, ਗੱਡੀ ਵਾਲੇ ਦਾ ਕਸੂਰ ਕੀ ਹੈ? ਹੁਣ ਜੇ ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ, ਗੱਡੀ ਵਾਲੇ ਨੂੰ ਇਹ ਫੜਨ, ਗੱਡੀ ਵਾਲੇ ਦਾ ਕਸੂਰ ਕੀ ਹੈ ਬਈ?
ਇਹਨੂੰ
ਅੰਡਰ ਤੁਸੀਂ ਮੋਟਰਸਾਈਕਲ, ਉਮਰ ਉਹਦੀ ਮੁੰਡੇ ਦੀ ਹੈ ਨਹੀਂ ਚਲਾਉਣ ਦੀ, ਠੀਕ ਹੈ, ਤੁਸੀਂ ਉਹਨੂੰ ਚੱਕ ਕੇ ਮੋਟਰਸਾਈਕਲ ਦੇਈ ਜਾਂਦੇ ਹੋ। ਇੱਥੇ ਹਾਲਾਤ ਇਹ ਬਣੇ ਵੇ ਆ ਜੀ। ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਇੱਥੇ ਗੁਰਦੇਵ ਸਿੰਘ ਬਰਾੜ ਆਈ ਸੀ, ਉਹ 2 ਨੰਬਰ ਗਲੀ 'ਚ ਰਹਿੰਦੇ ਆ ਸਾਡੇ। ਚਲੋ ਅਸੀਂ ਤਾਂ ਕਾਂਗਰਸ ਪਾਰਟੀ ਰਹਿੰਦੇ ਆ, ਉਹ ਤਾਂ ਆਮ ਆਦਮੀ ਪਾਰਟੀ ਤੋਂ ਨਾ, ਉਹ ਵੀ ਇਹ ਗੱਲ ਕਹਿ ਕੇ ਗਏ ਆ ਅੰਗਰੇਜ਼ੀ ਸਾਹਮਣੇ ਵੀ ਅਸੀਂ ਮਿੰਨਤਾਂ ਕਰ ਹਟੇ ਨਗਰ ਨਿਗਮ ਦੀਆਂ, ਪੰਜਾਬ ਪੁਲਿਸ ਦੀਆਂ, ਵੀ ਸਪੀਡ ਬ੍ਰੇਕਰ ਲਾ ਦਿਓ ਇੱਥੇ, ਸਪੀਡ ਬ੍ਰੇਕਰ ਲਾ ਦੋਗੇ ਤਾਂ ਇਹ ਸਾਡਾ ਏਰੀਆ ਬਚ ਸਕਦਾ।
ਜਿਸ ਤਰ੍ਹਾਂ ਇਹ ਬਾਈਕ ਇੰਨੀ ਕੁ- ਜਿਸ ਤਰ੍ਹਾਂ ਤੁਹਾਡੇ ਦੱਸਣ ਦੇ ਮੁਤਾਬਿਕ ਸਪੀਡ ਬਹੁਤ ਤੇਜ਼ ਸੀ, ਕਾਰ ਨਾਲ ਟਕਰਾ ਗਿਆ, ਚੱਲ ਰੁਕ ਗਿਆ, ਅਦਰਵਾਈਜ਼ ਕਿਸੇ ਹੋਰ ਨਾਲ ਵੀ ਐਕਸੀਡੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਇਹ ਹੋਰ ਵੀ ਸੀਗੇ। ਜਦੋਂ ਇਹ ਇਹਦਾ ਟਕਰਾਇਆ ਹੈ, ਜਦੋਂ ਇਹ ਕਾਰ ਦੇ ਉੱਤੋਂ ਘੱਟੋ ਘੱਟ 5-6 ਫੁੱਟ ਉੱਚਾ ਬੁੜਕਿਆ ਮੁੰਡਾ, ਬੁੜਕਣ ਤੋਂ ਬਾਅਦ ਇਹ ਕਾਰ ਦੇ ਉੱਤੇ ਜਾ ਕੇ ਡਿੱਗ ਪਿਆ।
ਅੱਛਾ ਜੀ।
ਅਦਰਵਾਈਜ਼ ਇਹ ਕਾਰ ਦੇ ਉੱਤੇ ਨਾ ਡਿੱਗਦਾ, ਜੇ ਥੱਲੇ ਡਿੱਗਦਾ ਤਾਂ ਇਹਦੀ ਨਾਲ ਦੀ ਨਾਲ ਮੌਤ ਹੋ ਜਾਣੀ ਸੀ।
ਇਹਦੀ ਆਪਾਂ ਮੰਨਾਂਗੇ ਕਿ ਪੇਰੈਂਟਸ ਦੀ ਗਲਤੀ ਹੈ, ਕਿਸ ਤਰ੍ਹਾਂ ਦੀ?
ਦੇਖੋ ਜੀ, ਪੇਰੈਂਟ ਦੀ ਤਾਂ ਗਲਤੀ ਹੈਗੀ ਹੈਗੀ ਹੈ ਵੀ ਅੰਡਰ ਉਮਰ ਦੇ ਵਿੱਚ ਇਹਨੂੰ ਮੋਟਰਸਾਈਕਲ ਦੇ ਰਹੇ ਆ। ਦੂਜੀ ਗੱਲ, ਜਿਹਦੇ ਨਾਂ ਤੇ ਮੋਟਰਸਾਈਕਲ ਹੈ ਉਹਦੇ ਉੱਤੇ ਲਾਜ਼ਮੀ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਇਸ ਗੱਲ ਤੋਂ ਗੁਰੇਜ਼ ਨਹੀਂ ਕਰਨੀ ਚਾਹੀਦੀ। ਇਹ ਨਹੀਂ ਹੈਗਾ ਪੁਲਿਸ ਨੂੰ ਵੀ ਗਲਤ ਕੰਮ ਨੂੰ ਤਾਂ ਤੁਸੀਂ ਮਤਲਬ ਜਿਹੜਾ ਹੈਗਾ ਬਿਲਕੁਲ ਇਗਨੋਰ ਕਰ ਦਿੰਦੇ ਹੋ ਵੀ ਨਹੀਂ ਯਾਰ ਕੋਈ ਗੱਲ ਨਹੀਂ, ਪੈਸੇ ਲਏ ਤੇ ਇੱਧਰ ਉੱਧਰ ਕਰਤਾ। ਹੁਣ ਇਹ ਸਹੀ ਹੈ ਵੀ ਇਹ ਤੇ ਕਰਨ ਕਾਰਵਾਈ, ਇਹ ਮੰਗ ਹੈ ਸਾਡੀ।
ਸਰ, ਮੇਰਾ ਨਾਮ ਯਾਦਵਿੰਦਰ ਕੰਗ ਹੈ ਜੀ, ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ ਤੇ 12 ਵਜੇ ਦੇ ਕਰੀਬ ਇੱਕ ਫੋਨ ਆਇਆ ਸੀ ਕਿ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਭਿਆਨਕ ਐਕਸੀਡੈਂਟ ਹੋਇਆ ਇੱਕ ਸਪੋਰਟਸ ਬਾਈਕ ਦਾ ਤੇ ਇੱਕ ਗੱਡੀ ਦਾ, ਜਿਸ ਤੇ ਕਿ ਬਾਈਕ ਸਵਾਰ ਬੱਚੇ ਦੇ ਇੱਕ ਸੱਟ ਲੱਗੀ ਹੈ ਕਾਫੀ ਮੱਥੇ ਦੇ ਵਿੱਚ ਤੇ ਲੱਤ ਦੇ ਵਿੱਚ, ਜਿਸ ਨੂੰ ਸਾਡੀ ਐਮਰਜੈਂਸੀ ਟੀਮ ਜਾਮਨਗਰ ਤੋਂ ਮੌਕੇ ਤੇ ਪਹੁੰਚੇ, ਜਿਸ ਨੂੰ ਕਿ ਐਂਬੂਲੈਂਸ ਰਾਹੀਂ ਅਸੀਂ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ 'ਚ ਦਾਖਲ ਕਰਾਇਆ, ਜਿੱਥੇ ਉਸ ਦਾ ਟ੍ਰੀਟਮੈਂਟ ਚੱਲ ਰਿਹਾ ਜੀ, ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ। ਉਸ ਦੇ ਘਰਦਿਆਂ ਨੂੰ ਸੂਚਿਤ ਕਰ ਦਿੱਤਾ ਗਿਆ ਸੀ। ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਉਸ ਦਾ ਸੀਟੀ ਸਕੈਨ ਤੋਂ ਬਾਅਦ ਹੀ ਕਲੀਅਰ ਹੋ ਪਾਏਗਾ ਕਿ ਉਹਦੇ ਕਿੰਨੀ ਸੱਟ ਹੈ ਜੀ।
ਵੀਰ ਜੀ, ਇਹਦੇ ਮੁੰਡੇ ਦੀ ਉਮਰ ਕਿੰਨੀ ਕੁ ਸੀਗੀ? ਤੁਹਾਡੇ ਕੋਲ ਆਧਾਰ ਕਾਰਡ ਵਗੈਰਾ ਜਾਂ ਕੋਈ ਪ੍ਰੂਫ?
ਆਧਾਰ ਕਾਰਡ ਤਾਂ ਨਹੀਂ ਮਿਲਿਆ ਜੀ। ਉੱਥੇ ਜਾ ਕੇ ਜਦੋਂ ਉਹਨੂੰ ਹੋਸ਼ ਆਇਆ, ਆਫਟਰ ਟ੍ਰੀਟਮੈਂਟ ਜਦੋਂ ਹੋਸ਼ ਆਇਆ ਉਹਨੂੰ, ਤਾਂ ਉਸਨੇ ਆਪਣੀ ਉਮਰ 15 ਤੋਂ 16 ਸਾਲ ਦੱਸੀ ਹੈ, ਜੋ ਕਿ ਨਾਬਾਲਗ ਹੈ ਇੱਕ ਤੇ ਗੋਬਿੰਦਪੁਰ ਦਾ ਰਹਿਣ ਵਾਲਾ ਦੱਸਿਆ ਜੀ। ਹਾਂਜੀ, ਬਾਈਕ ਉਹ ਆਪਣੇ ਕਿਸੇ ਉਸਤਾਦ ਦਾ ਮੰਗ ਕੇ ਲੈ ਕੇ ਆਇਆ ਸੀ। ਤੋਂ ਸਪੀਡ ਬਾਈਕ ਦੀ ਦੱਸਿਆ ਜਾ ਰਿਹਾ, ਜੋ ਇੱਥੇ ਰਾਹਗੀਰ ਸੀਗੇ ਮੌਕੇ ਤੇ ਮੌਜੂਦ ਲੋਕ ਬੈਠੇ ਸੀ, ਉਹ ਕਹਿੰਦੇ ਬਹੁਤ ਜ਼ਿਆਦਾ ਸਪੀਡ ਸੀਗੀ, ਜਿਸ ਕਾਰਨ ਉਹ ਗੱਡੀ ਦੇ ਵਿੱਚ ਹਿੱਟ ਹੋਇਆ ਤੇ ਉਹਦੇ ਕਾਫੀ ਸੱਟਾਂ ਲੱਗੀਆਂ ਜੀ।
ਤੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਅੰਡਰ ਏਜ ਬਾਈਕ ਚਲਾ ਰਿਹਾ ਹੈਗਾ, ਤੇ ਅਸੀਂ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੋਗੀ, ਇਸ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ?
ਇਸ ਦੇ ਵਿੱਚ ਸਰ ਮਾਪਿਓ ਦਾ ਪਹਿਲੀ ਗੱਲ ਤਾਂ ਬਾਈਕ ਨਹੀਂ ਦੇਣਾ ਚਾਹੀਦਾ ਬੱਚਿਆਂ ਨੂੰ। ਜੇ ਦੇਣਾ ਤਾਂ 18 ਸਾਲ ਤੋਂ ਪਲੱਸ ਉਮਰ ਹੋਣੀ ਚਾਹੀਦੀ, ਉਹਦੇ ਕੋਲ ਲਾਇਸੈਂਸ ਪ੍ਰੋਪਰ ਹੋਣਾ ਚਾਹੀਦਾ ਜੀ।